ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਅੱਜ ਹੈ 7 ਮਈ ਤੇ ਅੱਜ ਹੈ National Tourism Day ਤੇ ਅੱਜ ਭਾਰਤ ਦੀਆਂ ਕੁਝ ਜਗ੍ਹਾਵਾਂ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਉਹ ਭਾਰਤ ਦੀਆਂ ਸੋਹਣੀਆਂ ਤੇ ਸੁੰਦਰ ਜਗ੍ਹਾਵਾਂ ਨੇ ਜਿੱਥੇ ਤੁਸੀਂ ਘੁੰਮਣ ਜਾ ਸਕਦੇ ਹੋ। ਤੇ ਆਓ ਕਰਦੇ ਹਾਂ ਉਹਨਾਂ ਬਾਬਤ ਗੱਲਬਾਤ। ਸਭ ਤੋਂ ਪਹਿਲਾਂ ਆਪਾਂ ਗੱਲ ਕਰਨ ਜਾ ਰਹੇ ਹਾਂ ਤਾਜ ਮਹਿਲ ਦੀ। ਭਾਰਤ ਆਉਣ ਵਾਲੇ ਜ਼ਿਆਦਾਤਰ ਵਿਦੇਸ਼ੀ ਸੈਲਾਨੀ ਆਗਰਾ ਜਾਣਾ ਨਹੀਂ ਭੁੱਲਦੇ। ਤਾਜ ਮਹਿਲ ਦੇਖਣਾ ਉਹਨਾਂ ਦੀ ਯਾਤਰਾ ਦਾ ਸਭ ਤੋਂ ਵਧੀਆ ਹਿੱਸਾ ਹੈ। ਤਾਜ ਕੰਪਲੈਕਸ ਵਿੱਚ ਹਰ ਸਾਲ ਲੱਖਾਂ ਵਿਦੇਸ਼ੀ ਸੈਲਾਨੀ ਵੀ ਆਉਂਦੇ ਹਨ। ਇਸ ਤੋਂ ਇਲਾਵਾ ਬਹੁਤ ਸਾਰੇ ਵਿਦੇਸ਼ੀ ਆਗਰਾ, ਫਤਿਹਪੁਰ ਸੀਕਰੀ, ਅਕਬਰ ਦੇ ਮਕਬਰੇ, ਸਿਕੰਦਰ ਦਾ ਕਿਲ੍ਹਾ ਅਤੇ ਆਗਰਾ ਦੇ ਕਿਲ੍ਹੇ ਦੀ ਖੋਜ ਵੀ ਕਰਦੇ ਸਨ। ਇਸ ਤੋਂ ਬਾਅਦ ਗੱਲ ਕਰਦੇ ਹਾਂ ਦਿੱਲੀ ਦੀ। ਦੇਸ਼ ਦੀ ਰਾਜਧਾਨੀ ਦਿੱਲੀ ਵਿਦੇਸ਼ੀ ਸੈਲਾਨੀਆਂ ਦੀ ਪਹਿਲੀ ਚਹੇਤੀ ਹੈ। ਦਿੱਲੀ ਦੀਆਂ ਕਈ ਇਤਿਹਾਸਿਕ ਮੀਨਾਰਾਂ ਵਿਦੇਸ਼ੀ ਲੋਕਾਂ ਨੂੰ ਆਕਰਸ਼ਿਤ ਕਰਦੀਆਂ ਹਨ। ਰਾਸ਼ਟਰੀ ਸੈਰ ਸਪਾਟਾ ਦਿਵਸ ਤੇ ਦਿੱਲੀ ਵਿੱਚ ਦੇਖਣ ਲਈ ਸਭ ਤੋਂ ਵਧੀਆ ਸਥਾਨ ਲਾਲ ਕਿਲ੍ਹਾ ਹੈ। ਇੰਡੀਆ ਗੇਟ, ਹੁਮਾਯੂੰ ਦਾ ਮਕਬਰਾ, ਕੁਤੁਬ ਮੀਨਾਰ ਅਤੇ ਰਾਸ਼ਟਰੀ ਭਵਨ ਹਨ, ਜਿੱਥੇ ਤੁਸੀਂ ਬਹੁਤ ਸਾਰੇ ਵਿਦੇਸ਼ੀ ਲੋਕਾਂ ਨੂੰ ਮਿਲ ਸਕਦੇ ਹੋ। ਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਅੱਜ ਦੀ ਨੌਜਵਾਨ ਪੀੜ੍ਹੀ ਦੀ ਪਹਿਲੀ ਪਸੰਦ ਦੀ, ਗੋਆ ਦੀ। ਗੋਆ ਦੇ ਬੀਚ ਪੂਰੇ ਦੇਸ਼ ਵਿੱਚ ਮਸ਼ਹੂਰ ਹਨ। ਗੋਆ ਦੀ ਰਾਤ ਦਾ ਦੌਰਾ ਯਾਤਰਾ ਦਾ ਸਭ ਤੋਂ ਯਾਦਗਾਰ ਹਿੱਸਾ ਹੈ। ਜ਼ਿਆਦਾਤਰ ਰੂਸੀ ਸੈਲਾਨੀ ਗੋਆ ਆਉਂਦੇ ਹਨ। ਅੰਜੁਨਾ ਬੀਚ ਤੇ ਵਿਦੇਸ਼ੀ ਸੈਲਾਨੀਆਂ ਲਈ ਖਾਸ ਤੌਰ ਤੇ ਲਗਜ਼ਰੀ ਠਹਿਰਨ ਦਾ ਪ੍ਰਬੰਧ ਕੀਤਾ ਗਿਆ ਹੈ। ਗੋਆ ਜਾਣ ਦੀ ਯੋਜਨਾ ਬਣਾਉਣਾ ਹਰ ਕਿਸੇ ਲਈ ਬਹੁਤ ਸਸਤਾ ਅਤੇ ਵਧੀਆ ਵਿਕਲਪ ਸਾਬਤ ਹੋ ਸਕਦਾ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਰਿਸ਼ੀਕੇਸ਼ ਦੀ। ਦੇਵ ਭੂਮੀ ਉੱਤਰਾਖੰਡ ਵਿੱਚ ਸਥਿਤ ਰਿਸ਼ੀਕੇਸ਼ ਨੂੰ ਯੋਗ ਦਾ ਸ਼ਹਿਰ ਕਿਹਾ ਜਾਂਦਾ ਹੈ। ਰਿਸ਼ੀਕੇਸ਼ ਹਿਮਾਲਯਨ ਪਹਾੜਾਂ ਵਿੱਚ ਸਥਿਤ ਇੱਕ ਸੰਪੂਰਨ ਯਾਤਰਾ ਪੈਕੇਜ ਹੋ ਸਕਦਾ ਹੈ। ਰਿਸ਼ੀਕੇਸ਼ ਆਉਣ ਵਾਲੇ ਬਹੁਤ ਸਾਰੇ ਵਿਦੇਸ਼ੀ ਸੈਲਾਨੀ ਇੱਥੇ ਦੇ ਮੰਦਰਾਂ ਦੇ ਦਰਸ਼ਨ ਕਰਨ ਅਤੇ ਯੋਗਾ ਕਰਨ ਤੋਂ ਇਲਾਵਾ ਰਾਫਟਿੰਗ, ਟਰੈਕਿੰਗ ਅਤੇ ਕੈਂਪਿੰਗ ਕਰਨਾ ਨਹੀਂ ਭੁੱਲਦੇ। ਤੇ ਹੁਣ ਗੱਲ ਕਰਦੇ ਹਾਂ ਰਾਜਸਥਾਨ ਦੀ। ਰਾਜਸਥਾਨ ਦੀ ਰਾਜਧਾਨੀ ਜੈਪੁਰ ਵੀ ਵਿਦੇਸ਼ੀਆਂ ਦੀ ਪਸੰਦੀਦਾ ਥਾਵਾਂ ਵਿੱਚੋਂ ਇੱਕ ਹੈ। ਖਾਸ ਤੌਰ ਤੇ ਅਮਰੀਕਾ ਅਤੇ ਬ੍ਰਿਟੇਨ ਤੋਂ ਆਉਣ ਵਾਲੇ ਸੈਲਾਨੀ ਜੈਪੁਰ ਜ਼ਰੂਰ ਜਾਂਦੇ ਹਨ। ਜੈਪੁਰ ਦੇ ਕਈ ਇਤਿਹਾਸਿਕ ਸਥਾਨਾਂ ਤੋਂ ਇਲਾਵਾ ਵਿਦੇਸ਼ੀ ਸੈਲਾਨੀ ਵੀ ਜੋਧਪੁਰ ਅਤੇ ਜੈਸਲਮੇਰ ਜਾਂਦੇ ਨਜ਼ਰ ਆਉਂਦੇ ਹਨ। ਤੇ ਅਖੀਰ ਦੇ ਵਿੱਚ ਗੱਲ ਕਰਦੇ ਹਾਂ ਲੱਦਾਖ ਦੀ। ਵਿਦੇਸ਼ ਤੋਂ ਆਉਣ ਵਾਲੇ ਸੈਲਾਨੀ ਵੀ ਲੱਦਾਖ ਦੇਖਣਾ ਨਹੀਂ ਭੁੱਲਦੇ। ਖਾਸ ਕਰਕੇ ਅਮਰੀਕੀ ਯਾਤਰੀ ਨਿਸ਼ਚਿਤ ਤੌਰ ਤੇ ਲੱਦਾਖ ਦੀ ਯਾਤਰਾ ਦੀ ਯੋਜਨਾ ਬਣਾਉਂਦੇ ਹਨ। ਲੱਦਾਖ ਦੀਆਂ ਸੜਕਾਂ ਤੇ ਬਾਈਕ ਤੇ ਲੰਬੀ ਡਰਾਈਵ ਕਰਨ ਦਾ ਮਜ਼ਾ ਹੀ ਵੱਖਰਾ ਹੈ, ਜਿਸ ਕਾਰਨ ਲੱਦਾਖ ਵਿੱਚ ਸੈਰ ਸਪਾਟਾ ਵੀ ਵਧਣ ਲੱਗਾ ਹੈ। ਜੇਕਰ ਤੁਸੀਂ ਘੁੰਮਣ ਫਿਰਨ ਦੇ ਸ਼ੌਕੀਨ ਹੋ ਤਾਂ ਤੁਹਾਨੂੰ ਇੱਕ ਵਾਰ ਲੱਦਾਖ ਜ਼ਰੂਰ ਜਾਣਾ ਚਾਹੀਦਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬੇਹੱਦ ਪਸੰਦ ਆਇਆ ਹੋਵੇਗਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।